ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 5 ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਅੱਜ 5 ਅਪ੍ਰੈਲ ਹੈ ਤੇ 10 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦੇ ਲਗਭਗ ਇਸ ਵੇਲੇ 8:30 ਵੱਜਣ ਜਾ ਰਹੇ ਨੇ। 5 ਅਪ੍ਰੈਲ ਦਾ ਦਿਨ ਹੈ ਜਿਹੜਾ ਚੜ੍ਹ ਚੁੱਕਿਆ। ਸਵੇਰ ਤੋਂ ਜਿਹੜੀ ਆ ਤਿੱਖੀ ਧੁੱਪ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤ ਖੇਤਰਾਂ ਦੇ ਵਿੱਚ ਲੱਗ ਰਹੀ ਹੈ ਤੇ ਅੱਜ ਦਾ ਦਿਨ ਵੀ ਬੀਤੇ ਦਿਨਾਂ ਦੇ ਮੁਕਾਬਲੇ ਗਰਮ ਰਹਿਣ ਦੀ ਉਮੀਦ ਹੈ। ਜਿੱਥੇ ਮਿਨੀਮਮ ਟੈਂਪਰੇਚਰ ਦੀ ਗੱਲ ਕਰੀਏ ਤੇ 12 ਤੋਂ ਲੈ ਕੇ 13, 14 ਤੋਂ 17, 18, 20 ਦੇ ਆਸ-ਪਾਸ ਚੱਲਦੇ ਹੋਏ ਨੇ ਪੰਜਾਬ, ਹਰਿਆਣੇ ਦੇ। ਸੋ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਹਲਕਾ ਵਾਧਾ ਹੋ ਰਿਹਾ ਤੇ ਦਿਨਾਂ ਦੇ ਟੈਂਪਰੇਚਰ ਜਿਹੜੇ ਕਿ 35 ਤੋਂ ਪਲੱਸ ਦਰਜ ਹੋ ਰਹੇ ਨੇ ਪੰਜਾਬ, ਹਰਿਆਣੇ ਦੇ ਵਿੱਚ, ਇਹਨਾਂ ਦੇ ਵਿੱਚ ਵੀ ਨਿਰੰਤਰ ਵਾਧਾ ਜਿਹੜਾ ਆ ਦਰਜ ਹੋ ਰਿਹਾ ਤੇ ਆਉਂਦੇ ਦਿਨਾਂ ਦੇ ਦਰਮਿਆਨ, ਯਾਨੀ ਕਿ ਅਗਲੇ ਜਿਹੜੇ 2-3 ਦਿਨ ਨੇ, ਇਹਨਾਂ ਦੇ ਵਿੱਚ ਹੋਰ ਵਾਧਾ ਹੋਏਗਾ ਤੇ ਟੈਂਪਰੇਚਰ ਵਧਦੇ ਵਧਦੇ 2-3 ਡਿਗਰੀ ਹੋਰ ਉਤਾਂਹ ਨੂੰ ਜਾਣਗੇ। ਆਉਂਦੇ ਦਿਨਾਂ ਦੇ ਦਰਮਿਆਨ ਹਵਾਵਾਂ ਦੀ ਜਿਹੜੀ ਰਵਾਨਗੀ ਹੈ ਉੱਤਰ ਪੱਛਮ ਦੀਆਂ, ਉਹਦੇ ਵਿੱਚ ਬ੍ਰੇਕ ਲੱਗੇਗੀ ਤੇ ਜਿਹੜੀਆਂ ਵਾਪਸੀ ਕਰ ਸਕਦੀਆਂ ਨੇ ਦੱਖਣ ਪੂਰਬੀ ਹਵਾ ਜਾਂ ਫਿਰ ਕਹਿ ਲਈਏ ਉੱਤਰ ਪੂਰਬੀ ਹਵਾ, ਤੇ ਇਹ ਹਵਾਵਾਂ ਦੇ ਚੱਲਣ ਸਦਕਾ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਹੋਏਗਾ। ਜਿੱਥੇ ਟੈਂਪਰੇਚਰ 1-2 ਡਿਗਰੀ ਹੋਰ ਵਧਣਗੇ, ਉੱਥੇ ਹੀ ਜਿਹੜੀ ਨਿੱਘ ਗਰਮਾਹਟ ਵੀ ਵਧੇਗੀ। ਹੀਟ ਵੇਵ ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜੀ। ਆਉਂਦੇ ਦਿਨਾਂ ਦੇ ਦਰਮਿਆਨ ਲੋ ਚੱਲਣੀ ਆ ਪੰਜਾਬ, ਹਰਿਆਣਾ ਦੇ ਵਿੱਚ ਤੇ ਜਿਹਦੇ ਨਾਲ ਪਹਿਲੇ ਕਹਿ ਸਕਦੇ ਹਾਂ ਕਿ ਪਹਿਲਾ ਅਟੈਕ ਹੈ ਜਿਹੜਾ ਉਹ ਲੋ ਦਾ, ਜਿਹੜਾ ਹੀਟ ਵੇਵ ਦਾ, ਉਹ ਲੱਗਣ ਜਾ ਰਿਹਾ ਉੱਤਰ ਭਾਰਤ ਦੇ ਵਿੱਚ। ਇਸ ਤੋਂ ਇਲਾਵਾ ਜੀ ਸਿਸਟਮ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਤੇ ਸਿਸਟਮ ਫਿਲਹਾਲ ਅਗਲੇ 3-4 ਦਿਨ ਕੋਈ ਨਹੀਂ ਆ ਰਿਹਾ। 10 ਅਪ੍ਰੈਲ ਤੱਕ ਇੱਕ ਸਿਸਟਮ ਜ਼ਰੂਰ ਆ ਰਿਹਾ, ਜਿਹੜਾ ਕਿ 10, 11, 12 ਦੇ ਆਸ-ਪਾਸ ਲੱਗਣਾ ਤੇ ਇਸ ਸਿਸਟਮ ਦੇ ਸਦਕਾ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰੀ ਸਿਸਟਮ ਕਰਾ ਸਕਦਾ ਤੇ ਵੱਡੇ ਏਰੀਆ ਨੂੰ ਇਹ ਸਿਸਟਮ ਕਵਰ ਕਰ ਸਕਦਾ, ਜਿਵੇਂ ਕਿ ਪਿੱਛੇ ਸਿਸਟਮ ਲੰਘ ਰਹੇ ਨੇ, ਉਹ ਕੋਈ ਬਹੁਤੇ ਵੱਡੇ ਏਰੀਆ ਨੂੰ ਕਵਰ ਨਹੀਂ ਕਰਦੇ ਤੇ ਇਹ ਸਿਸਟਮ ਜ਼ਰੂਰ ਲੱਗ ਰਿਹਾ ਕਿ ਥੋੜ੍ਹਾ ਵੱਡੇ ਏਰੀਆ ਨੂੰ ਕਵਰ ਕਰੇਗਾ ਤੇ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਇਹ ਸਿਸਟਮ ਵੀ ਲਵਾ ਸਕਦਾ। ਤੇ ਜਦੋਂ ਇਹ ਸਿਸਟਮ ਲੰਘ ਜਾਏਗਾ, ਯਾਨੀ ਕਿ 11, 12 ਤੋਂ ਬਾਅਦ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਟੈਂਪਰੇਰੀ ਰਾਹਤ ਹੈ ਜਿਹੜੀ ਗਰਮੀ ਤੋਂ, ਉਹ ਆਪਾਂ ਨੂੰ ਮਿਲ ਸਕਦੀ ਹੈ। ਜਿੱਥੇ ਟੈਂਪਰੇਚਰ ਬਹੁਤ ਉਤਾਂਹ ਨੂੰ ਚੜ੍ਹ ਚੁੱਕੇ ਹੋਣਗੇ, ਉੱਥੇ 3-4 ਡਿਗਰੀ ਜਿਹੜੀ ਗਿਰਾਵਟ ਹੈ ਜਾਂ ਹੋ ਸਕਦਾ 5-6 ਡਿਗਰੀ ਜਿਹੜੀ ਗਿਰਾਵਟ ਹੈ ਟੈਂਪਰੇਚਰ ਦੇ ਵਿੱਚ ਹੋ ਜੇ, ਜਦੋਂ ਉੱਤਰ ਪੱਛਮ ਦੀਆਂ ਹਵਾਵਾਂ ਵਾਪਸੀ ਕਰਨਗੀਆਂ। ਇਸ ਤੋਂ ਇਲਾਵਾ ਜੀ ਜੇਕਰ ਆਪਾਂ ਦੱਖਣ ਪੂਰਬੀ ਖੇਤਰਾਂ ਦੀ, ਦੱਖਣ ਪੂਰਬੀ ਸੂਬਿਆਂ ਦੀ ਗੱਲ ਕਰਦੇ ਹਾਂ, ਉੱਥੇ ਇੱਕ ਸਿਸਟਮ ਲੰਘ ਰਿਹਾ ਸੀ ਮੱਧ ਪ੍ਰਦੇਸ਼, ਝਾਰਖੰਡ, ਤੇਲੰਗਾਨਾ, ਕਰਨਾਟਕਾ, ਬਿਹਾਰ ਦੇ ਉੱਪਰ ਦੀ। ਉੱਥੇ ਛਰਾਟੇ ਲਵਾ ਕੇ ਉਹ ਸਿਸਟਮ ਵੀ ਲੰਘ ਚੁੱਕਾ ਤੇ ਇਹਨਾਂ ਖੇਤਰਾਂ ਦੇ ਵਿੱਚ ਵੀ ਆਉਂਦੇ ਦਿਨਾਂ ਦੇ ਦਰਮਿਆਨ ਹੀਟ ਵੇਵ ਦੇ ਅਲਰਟ ਹੈ ਜਿਹੜਾ ਮੌਸਮ ਵਿਭਾਗ ਜਾਰੀ ਕਰ ਸਕਦਾ ਤੇ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਵੀ ਹੀਟ ਵੇਵ ਦੇ ਅਲਰਟ ਜਾਰੀ ਕਰ ਸਕਦਾ ਮੌਸਮ ਵਿਭਾਗ। ਸੋ ਇਹਦੀ ਵੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਫਿਲਹਾਲ ਪੰਜਾਬ ਦੇ ਲਈ ਇਹੀ ਅਪਡੇਟ ਹੈ ਕਿ ਆਉਂਦੇ ਦਿਨਾਂ ਦੇ ਦਰਮਿਆਨ ਪਾਰੇ ਦੇ ਵਿੱਚ ਹੋਏਗਾ ਵਾਧਾ ਤੇ ਦੱਖਣ ਪੂਰਬੀ ਦੀਆਂ ਹਵਾਵਾਂ ਦੀ ਵਾਪਸੀ ਦੇ ਨਾਲ ਪਾਰਾ ਹੋਰ ਉਤਾਂਹ ਨੂੰ ਜਾਏਗਾ ਤੇ ਜਦੋਂ ਸਿਸਟਮ ਆਏਗਾ ਜੀ, ਉਸ ਤੋਂ ਬਾਅਦ ਸਿਸਟਮ ਦੇ ਲੰਘਣ ਤੋਂ ਬਾਅਦ ਹਵਾਵਾਂ ਜਦੋਂ ਵਾਪਸੀ ਕਰਨਗੀਆਂ ਉਸ ਉੱਤਰ ਪੱਛਮ ਦੀਆਂ ਠੰਡੀਆਂ ਸੀਤ ਹਵਾਵਾਂ, ਖੁਸ਼ਕ ਹਵਾਵਾਂ, ਤੇ ਉਹਦੇ ਨਾਲ ਜਿਹੜਾ ਫਿਰ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਆਏਗੀ ਤੇ ਗਰਮੀ ਤੋਂ ਥੋੜ੍ਹੀ ਰਾਹਤ ਮਿਲੇਗੀ। ਸੋ ਅੱਜ ਅਪਡੇਟ, ਧੰਨਵਾਦ, ਸ਼ੁਕਰੀਆ।